Guys, welcome to Lotiya mini vlog. ਇਹ ਹੈਗੀ ਅੱਜ ਤੁਹਾਨੂੰ ਆਪਾਂ ਦਿਖਾ ਰਹੇ ਕੈਨੇਡਾ ਦੀ ਮੰਡੀ। ਚੈੱਕ ਕਰੋ ਯਾਰ ਸਮਾਨ ਇਦਾਂ ਇੱਥੇ ਲੱਗੇ ਹੁੰਦੇ ਆ ਰੇਟ। ਉਹ ਸਾਰੇ ਪਾਸੇ ਦੂਰ ਦੂਰ ਤੱਕ ਦੇਖੋਗੇ। ਐਪਲ ਹੀ ਕਈ ਤਰ੍ਹਾਂ ਦੇ ਐਪਲ ਦੀ ਵੈਰਾਈਟੀ ਆ ਸਾਰੀ ਲੱਗੀ ਹੋਈ, ਜਿਵੇਂ ਉਹ ਵਾ, ਠੀਕ ਆ। ਉਸ ਤੋਂ ਬਾਅਦ ਦੇ ਵਿੱਚ ਰੈੱਡ ਹੈਗਾ, ਗ੍ਰੀਨ ਐਪਲ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਵਾ ਗੋਲਡਨ, ਫਿਰ ਰੈਗੂਲਰ ਨਾਰਮਲ ਆ। ਸਾਰਿਆਂ ਦੇ ਨਾਲੋਂ ਨਾਲ ਪ੍ਰਾਈਸ ਦਿੱਤੇ ਹੈਗੇ ਆ। ਬੀਨਸ, ਗੋਭੀ, ਗਾਜਰਾਂ ਇਦਾਂ ਪੈਕਿੰਗ ਚ ਆਉਂਦੀਆਂ ਉਸਤਾਦ ਇੱਥੇ। ਆ ਗੋਭੀ, ਪੱਤਾ ਗੋਭੀ ਦੇ ਵਿੱਚ ਹੀ ਤਿੰਨ ਚਾਰ ਤਰ੍ਹਾਂ ਦੀਆਂ ਵੈਰਾਈਟੀਆਂ ਵਾ। ਕੱਦੂ, ਮਤਲਬ ਹਰ ਚੀਜ਼ ਦੇ ਵਿੱਚ ਇੱਥੇ ਜਿਹੜੀ ਹੈਗੀ ਆ ਵੈਰਾਈਟੀ, ਮਤਲਬ ਤਿੰਨ ਚਾਰ ਤੋਂ ਪਲੱਸ ਪਲੱਸ ਹੀ ਆ। ਜਿਵੇਂ ਆਲੂ ਆ, ਲਸਣ ਨੂੰ ਬੜਾ ਪੈਕ ਕਰਕੇ ਰੱਖਿਆ ਦਾ। ਕੀ ਕਹਿੰਦੇ? ਨਹੀਂ, ਦੇਖ ਲਾ ਉਹ ਤੇ
ਕਰਤੀ ਬੰਦ।
ਨਹੀਂ।
ਦੇਖੋ ਏਦਾਂ ਸੀ, ਮੈਂ ਆਹ ਫੁੱਲ ਚੱਕਿਆ ਸੀ, ਮੈਂ ਫੇਰ।
ਅੱਗੇ ਆਇਓ, ਸ਼ਿਮਲਾ ਮਿਰਚ ਦੀ ਵੈਰਾਈਟੀ ਇੱਕ ਜਿਹੜੀ ਆਪਣੇ ਰੈਗੂਲਰ, ਫਿਰ ਰੈੱਡ, ਉਦੋਂ ਅੱਗੇ ਆ ਗਈ ਯੈਲੋ, ਫਿਰ ਇੱਕ ਹੋਰ ਕੇਸਰੀ ਆ ਰੰਗ, ਇੱਕ ਫਿੱਕੀ, ਇੱਕ ਹੋਰ ਇਹ ਸੌਰੀ। ਮਤਲਬ ਕੁੱਲ ਮਿਲਾ ਕੇ ਯਾਰ ਵੈਰਾਈਟੀ ਇੱਥੇ ਬਹੁਤ ਆ। Okay, it's onions, red onion, white, yellow.